ਨਦੀ ਦੇ ਵਿਚਕਾਰ ਫਸੀਆਂ ਪੰਜਾਹ ਦੇ ਕਰੀਬ ਬੱਕਰੀਆਂ। ਬੱਕਰੀਆਂ ਦਾ ਰੈਸਕਿਉ ਦੇਖ ਤੁਹਾਡੀਆਂ ਵੀ ਅੱਖਾਂ ਰਹਿ ਜਾਣਗੀਆਂ ਖੁੱਲੀਆਂ। ਨੌਜਵਾਨਾਂ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਦੇਖੋ ਕਿਵੇਂ ਬਚਾਈ ਇਹਨਾਂ ਬੱਕਰੀਆਂ ਦੀ ਜਾਨ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਜਿੱਥੇ ਹੀ ਭਾਰੀ ਮੀਂਹ ਨੇ ਵੱਖ-ਵੱਖ ਸ਼ਹਿਰਾਂ ਤੇ ਰਾਜਾਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ, ਤਾਂ ਉੱਥੇ ਹੀ ਮੱਧ ਪ੍ਰਦੇਸ਼ ਦੇ ਵਿੱਚ ਵੀ ਭਾਰੀ ਮੀਂਹ ਕਾਰਨ ਨਦੀਆਂ ਤੇ ਨਾਲੇ ਉਫਾਨ ਤੇ ਵਹਿ ਰਹੇ ਨੇ। ਸੋ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ ਗਵਾਲੀਅਰ ਤੋਂ। ਇੱਕ ਅਜਿਹੀ ਤਸਵੀਰ ਸਾਹਮਣੇ ਆਈ ਹੈ ਜੋ ਤੁਹਾਨੂੰ ਹੁਣ ਸਕਰੀਨ ਤੇ ਵੀ ਦਿਖਾਉਣ ਲੱਗੇ ਹਾਂ, ਜਿਸ ਨੇ ਕਿ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਤਾਂ ਦੇਖ ਸਕਦੇ ਹੋ ਨਦੀ ਦੇ ਉਫਾਨ ਦੇ ਵਿਚਕਾਰ ਪੰਜਾਹ ਦੇ ਕਰੀਬ ਬੱਕਰੀਆਂ ਫਸ ਜਾਂਦੀਆਂ ਨੇ। ਤਾਂ ਬੱਕਰੀਆਂ ਦਾ ਰੈਸਕਿਉ ਦੇਖ ਜ਼ਰੂਰ ਤੁਹਾਡੀਆਂ ਵੀ ਅੱਖਾਂ ਖੁੱਲੀਆਂ ਦੀਆਂ ਹੀ ਖੁੱਲੀਆਂ ਰਹਿ ਜਾਣਗੀਆਂ। ਤਾਂ ਤੁਸੀਂ ਦੇਖੋ ਕਿਵੇਂ ਪਿੰਡ ਦੇ ਲੋਕਾਂ ਤੇ ਨੌਜਵਾਨਾਂ ਦੇ ਵੱਲੋਂ ਬੱਕਰੀਆਂ ਨੂੰ ਬਚਾਇਆ ਗਿਆ। ਤਾਂ ਦੱਸ ਦਈਏ ਕਿ ਬੱਕਰੀਆਂ ਨੇ ਜਿਹੜੀਆਂ ਭਾਰੀ ਮੀਂਹ ਕਾਰਨ ਜੋ ਕਿ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਤਾਂ ਉਸ ਤੋਂ ਬਾਅਦ ਨਦੀ ਜਿਹੜੀ ਕਿ ਉਫਾਨ ਤੇ ਬਹਿਣੀ ਸ਼ੁਰੂ ਹੋ ਜਾਂਦੀ ਹੈ। ਤਾਂ ਨਦੀ ਦੇ ਉਫਾਨ ਦੇ ਵਿਚਕਾਰ ਇਹ ਪੰਜਾਹ ਦੇ ਕਰੀਬ ਬੇਜ਼ੁਬਾਨ ਬੱਕਰੀਆਂ ਵਿਚਕਾਰ ਹੀ ਫਸ ਜਾਂਦੀਆਂ ਨੇ। ਤਾਂ ਜਿਵੇਂ ਹੀ ਇਸ ਗੱਲ ਦਾ ਪਤਾ ਪਿੰਡ ਦੇ ਲੋਕਾਂ ਨੂੰ ਅਤੇ ਨੌਜਵਾਨਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਆਉਂਦੇ ਨੇ, ਤਾਂ ਇਹਨਾਂ ਬੱਕਰੀਆਂ ਨੂੰ ਬਚਾਉਣ ਦੇ ਲਈ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਨਦੀ ਦੇ ਵਿਚਕਾਰ ਇੱਕ ਮੋਟੀ ਰੱਸੀ ਦਾ ਸਹਾਰੇ ਦੇ ਨਾਲ ਇਹਨਾਂ ਬੱਕਰੀਆਂ ਦੀ ਜਾਨ ਹੈ ਜਿਹੜੀ ਕਿ ਉਹ ਬਚਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਸੋ ਮੱਧ ਪ੍ਰਦੇਸ਼ ਦੇ ਗਵਾਲੀਅਰ ਦੀ ਇਹ ਤਸਵੀਰਾਂ ਨੇ, ਜਿੱਥੇ ਕਿ ਇੱਕ ਮੋਟੀ ਰੱਸੀ ਅਤੇ ਦਰਖਤ ਦੀਆਂ ਟਹਿਣੀਆਂ ਦੀ ਮਦਦ ਦੇ ਸਦਕਾ ਪਿੰਡ ਦੇ ਲੋਕਾਂ ਤੇ ਨੌਜਵਾਨਾਂ ਨੇ ਪੰਜਾਹ ਦੇ ਕਰੀਬ ਬੱਕਰੀਆਂ ਦੀ ਜਾਨ ਬਚਾਈ, ਜਿਹੜੀਆਂ ਕਿ ਨਦੀ ਦੇ ਵਿਚਕਾਰ ਹੀ ਫਸ ਗਈਆਂ ਸੀ। ਤਾਂ ਜੇਕਰ ਇਹ ਨੌਜਵਾਨ ਆਪਣੀ ਹਿੰਮਤ ਨਾ ਦਿਖਾਉਂਦੇ ਤਾਂ ਇਹ ਬੇਜ਼ੁਬਾਨ ਜਿਹੜੀਆਂ ਕਿ ਬੱਕਰੀਆਂ ਸੀ ਜੋ ਨਦੀ ਦੇ ਵਿਚਕਾਰ ਫਸੀਆਂ ਸੀ, ਤਾਂ ਇਹ ਆਪਣੀ ਜਾਨ ਗਵਾ ਬੈਠਦੀਆਂ। ਪਰ ਨੌਜਵਾਨਾਂ ਨੇ ਹਿੰਮਤ ਨਹੀਂ ਹਾਰੀ। ਇਹਨਾਂ ਦੀ ਹਿੰਮਤ ਨੂੰ ਇੱਕ ਸਲਾਮ ਬਣਦਾ ਹੈ, ਕਿਉਂਕਿ ਇਹਨਾਂ ਨੌਜਵਾਨਾਂ ਦੀ ਹੀ ਹਿੰਮਤ ਸਦਕਾ ਤੇ ਬਹਾਦੁਰੀ ਦੇ ਸਦਕਾ ਹੀ ਇਹਨਾਂ ਬੇਜ਼ੁਬਾਨ ਬੱਕਰੀਆਂ ਦੀ ਜਾਨ ਹੈ ਜਿਹੜੀ ਕਿ ਉਹ ਬਚ ਸਕੀ ਹੈ। ਤਾਂ ਇਹ ਨੌਜਵਾਨ ਬਹਿੰਦੀ ਨਦੀ ਦੇ ਵਿਚਕਾਰ ਹੀ ਜਾ ਕੇ ਖੜੇ ਹੋ ਜਾਂਦੇ ਨੇ ਮੋਟੀ ਰੱਸੀ ਦੇ ਸਹਾਰੇ ਦੇ ਨਾਲ। ਤਾਂ ਦੇਖੋ ਫਿਰ ਕਿਵੇਂ ਇੱਕ ਇੱਕ ਕਰਕੇ ਬੱਕਰੀ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਇਹ ਵੀਡੀਓ ਤੁਸੀਂ ਵੀ ਦੇਖੋ ਜਿਹੜੀ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ओहो, देख ले भैया, सेवा चल रही है।